ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜੀ ਸੂਈ ਵੈੜ ਸੇਲ ਲਈ ਲੈ ਕੇ ਆਏ ਜੀ। ਜਿਸ ਪਿੰਡ ਚੋਂ ਬਾਈ ਵੀਡੀਓ ਬਣਾ ਰਹੇ ਆ, ਪਿੰਡ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ, ਨੇੜੇ ਪਿੰਡ ਭਦੌੜ ਤੇ ਸਹਿਣਾ ਨੇੜੇ ਰਹਿ ਜਾਂਦੇ ਆ ਬਾਈ। ਆਓ ਕਰ ਲੈਂਦੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋ ਠੀਕ ਹੋ? ਵਧੀਆ।
ਠੀਕ ਹੈ ਜੀ, ਵਧੀਆ।
ਨਾਮ ਤੇ ਮੋਬਾਈਲ ਨੰਬਰ ਬੋਲੋ।
ਨਾ ਗੋਰਾ ਸਿੰਘ ਜੀ, ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਸਤਾਈ ਛਿਆਨਵੇਂ ਨੌ।
ਅਠਾਨਵੇਂ ਸੱਤ ਸੌ ਸਤਾਈ ਛਿਆਨਵੇਂ ਨੌ ਸੌ ਇਕੱਤੀ ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਬੈਠ ਦੇ ਨੇ, ਕਿਹੜਾ ਸੂਆ ਸੂਈ ਵੀ ਆ?
ਤੀਜੇ ਸੂਏ ਸੂਈ ਹੈ ਜੀ ਇਹ।
ਤੀਜਾ ਸੂਆ ਸੂਈ ਵੀ ਆ।
ਹਾਂਜੀ।
ਕਿੰਨਾ ਟਾਈਮ ਹੋ ਗਿਆ ਸੂਈ?
ਇਹਨੂੰ ਅੱਠ ਕੁ ਦਿਨ ਹੋ ਗਏ ਜੀ, ਕੱਲ ਹੱਥ ਨਹੀਂ ਆਈ ਆਪਣੇ ਕੋਲੇ ਇਹ।
ਓਕੇ ਬਾਈ, ਬੱਚਾ ਕੀ ਆ?
ਹਾਂ, ਬੱਚਾ ਬੱਸਾ ਗਾ ਜੀ।
ਉਹ ਅੱਛਾ ਗਾ, ਠੀਕ ਆ।
ਹਾਂ, ਮੂੰਹ ਮਾ ਦਿਖਾ ਦੇ ਨਾ ਤਾਂ ਇਹ ਜਾਤ ਵਾਲੀ ਆ, ਮਿਕਸ ਜੀ ਬੈੜ ਆ ਗਈ।
ਹਾਂ ਓਕੇ, ਠੀਕ ਆ ਬਾਈ।
ਹਾਂ, ਕੱਦ ਕਾਠ ਪੂਰਾ ਵਧੀਆ।
ਹੂੰ, ਸਹੀ ਗੱਲ ਆ।
ਹਾਂ, ਠੰਡੀ ਸੀਲ ਲੈ,
ਫੇਸ ਬੜਾ ਚੰਗਾ, ਕੱਦ ਫੁੱਲ, ਫੁੱਲ ਬਰੀਡ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ।
ਪੰਦਰਾਂ ਲੀਟਰ ਦੁੱਧ ਤਿਆਰ ਆ, ਚਾਹੇ ਅਗਲਾ ਬੌਲਾ ਮੰਨ ਲੇ ਚਾਹੇ ਦੁੱਧ ਮੰਨ ਲੇ, ਪੰਦਰਾਂ ਲੀਟਰ ਆਪਾਂ ਇੱਥੋਂ ਚਵਾ ਦਿਆਂਗੇ, ਭਾਵੇਂ ਡੰਗ ਤੋਂ ਡੰਗ ਚੋ ਕੇ ਲੈ ਜੇ ਅਗਲਾ।
ਓਕੇ, ਠੀਕ ਆ ਬਾਈ। ਓਕੇ ਬਾਈ, ਓਕੇ ਬਾਈ। ਲੈ ਸਾਰੀਆਂ ਗੱਲਾਂ ਬਾਈ ਨੇ ਖਰੀਆਂ ਜਿਹੀਆਂ ਕਰਤੀਆਂ।
ਹਾਂ ਲੈ
ਜਿਵੇਂ ਮਰਜ਼ੀ ਜਿਵੇਂ ਮਰਜ਼ੀ ਬਾਈ ਦਾ, ਕੋਈ ਨਿਆਣਾ ਨਹੀਂ ਪਾਇਆ, ਕੋਈ ਬੱਚਾ ਨਹੀਂ ਲਾਇਆ, ਇੱਕ ਨੰਬਰ ਚਵਾਈ ਆ ਕਿ ਨਹੀਂ ਬਾਈ?
ਲੈ ਹਾਂ
ਮੋਟਾ ਮੋਟਾ ਚੋਣਾ, ਜਿਵੇਂ ਮਰਜ਼ੀ ਚੋਈ ਚੱਲ। ਕਿਆ ਬਾਤ ਆ ਬਾਈ। ਮਗਰਲੇ ਥਣਾਂ ਦੀ ਚੈੱਕ ਕਰ ਲਓ ਚਵਾਈ, ਚਵਾਈ ਤਾਂ ਕਰਮ ਵਾਲੀ ਦੀ ਇੱਕ ਨੰਬਰ ਆ ਬਾਈ। ਬਾਕੀ ਫੁੱਲ ਕੱਦ ਚ ਆ, ਕੋਈ ਛੋਟੀ ਨਾ ਮੰਨਿਓ ਬਾਈ। ਤੇ ਬੱਚਾ ਮਗਰ ਬੱਚਾ ਗਾ, ਚੋਣ ਬੜਾ ਚੰਗਾ ਯਾਰ ਹਨਾ, ਦੁੱਧ ਵੀ ਚਿੱਟਾ ਖਾਣ ਵਾਲਾ।
ਬਾਕੀ ਹੁਣ ਆਇਆ ਚੋਈ ਵੀ ਆ, ਵਿੱਚ ਬਾਈ ਹੋਈ ਵੀ ਆ।
ਠੀਕ ਆ।
ਲੈ ਕਿੱਧਰ ਦੀ ਮਰਜ਼ੀ ਧਾਰਾ ਮਾਰੀ ਚੱਲ।
ਹੂੰ, ਚਵਾਈ ਇਹਦੀ ਹੋਈ ਵੀ ਆ, ਜਿੱਧਰ ਦੀ ਮਰਜ਼ੀ ਬਾਈ ਕਹਿੰਦਾ ਧਾਰਾ ਮਾਰੀ ਚੱਲ, ਕੋਈ ਚੱਕਰ ਨਹੀਂ, ਹਿੱਲਣਾ ਤਾਂ ਹੈ ਹੀ ਨਹੀਂ ਕਰਨਾ ਬਾਹਲੀ ਠੰਡੀ ਆ ਯਾਰ ਹਨਾ।
ਲੈ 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 ਲੈ, ਕੋਈ ਇਹਨੂੰ ਐ ਨਹੀਂ,
ਹੂੰ, ਸਹੀ ਗੱਲ ਆ। ਇੱਧਰ ਦੀ ਪੁੱਠੇ ਪਾਸੇ ਦੀ, ਸਿੱਧੇ ਪਾਸੇ ਦੀ, ਜਿੱਧਰ ਦੀ ਮਰਜ਼ੀ ਬਾਈ।
ਕਿੱਧਰ ਦੀ ਮਰਜ਼ੀ ਮਾਰੀ ਚੱਲ, ਕੋਈ ਚੱਕਰ ਨਹੀਂ ਇਹਨੂੰ। ਲੈ
ਕਿਆ ਬਾਤ ਆ ਯਾਰ, ਠੰਡੀ ਦਾ ਤਾਂ ਲੈ ਬਾਈ ਨੇ ਸਾਰੀਆਂ ਮੰਨ ਕੇ ਚੱਲ ਪੂਰੀ ਤਸੱਲੀ ਕਰਾਤੀ।
ਲੈ ਡੰਗ ਤੋਂ ਡੰਗ ਚੋ ਕੇ ਅਗਲਾ ਸਾਢੇ ਸੱਤ ਲੀਟਰ ਲੈ ਜੇ, ਆਪਾਂ ਨਾ ਵੀਹ ਅੱਗੇ ਅਠਾਰਾਂ ਕਿਲੋ ਦੁੱਧ ਦੇ ਦੇਣਾ, ਨਾ ਗਰਮੀ ਮੰਨੇ, ਕੱਦ ਕਾਠ ਪੂਰਾ ਦਾ।
ਕਿਆ ਬਾਤ ਆ ਯਾਰ। ਓਕੇ ਬਾਈ। ਹੂੰ ਹੂੰ ਠੀਕ ਆ ਬਾਈ, ਖੋਲ ਦੇ ਮਾੜੀ ਤੋੜ ਕੇ ਦਿਖਾ ਦੇ।
ਹਾਂ, ਕਿਉਂ ਐਵੇਂ?
ਪੰਦਰਾਂ ਲੀਟਰ ਦੋਨੇ ਡੰਗਾਂ ਦਾ ਦੁੱਧ ਬਾਈ ਕਹਿੰਦਾ ਤਿਆਰ ਆ, ਕਹਿਣ ਵਾਲੀ ਗੱਲ ਨਹੀਂ, ਠੀਕ ਹੈ ਕਿ ਨਹੀਂ?
ਹੂੰ
ਫੁੱਲ ਕੱਦ, ਫੁੱਲ ਬਰੀਡ ਹੈਗੀ ਤੇ ਆਰਡਰ ਕਮਾਲ ਦਾ ਬਈ, ਥਣ ਥੁਣ ਬਹੁਤ ਚੰਗਾ ਗਾ, ਚਵਾਈ ਇੱਕ ਨੰਬਰ ਆ, ਵੱਡੇ ਕੱਦ ਜਾਂ ਢਾਂਚਾ ਫੁੱਲ ਚੰਗਾ ਕਰਮਾਂ।
ਹੂੰ ਆ ਜਾ। ਹੂੰ ਕੋਈ ਛੋਟੀ ਨਹੀਂ, ਪੂਰੀ ਵੱਡੀ ਵੈੜ ਆ।
ਹੂੰ, ਕੀ ਮੁੱਲ ਆ ਭਰਾ? ਜਾਇਜ਼
ਜਾਇਜ਼ ਮੁੱਲ ਬਸ ਇਹਦਾ ਤਰਵੰਜਾ ਹਜ਼ਾਰ ਰੁਪਏ ਜੀ, ਕੋਈ ਸੱਠ ਨਹੀਂ ਕਰਦੇ, ਕੋਈ ਪੈਂਹਠ ਨਹੀਂ ਕਰਦੇ ਆਪਾਂ।
ਮਾਨਤਾਨ ਹੋ ਜੀ। ਓਕੇ, ਠੀਕ ਆ ਬਾਈ।
ਹਾਂ, ਬਸ ਐ ਵੀ ਚੱਲ ਆਇਆ ਕਰਨ ਵਾਲਾ ਲੈਣ ਵਾਲੇ ਫੋਨ ਲਾਵੇ, ਮਾਨ ਤਾਨ ਕਰ ਦਿਆਂਗੇ, ਬਸ ਐ ਵੀ ਬਾਹਲਾ ਭਕਾਈ ਜੀ ਵਾਲਾ ਨਾ।
ਓਕੇ ਬਾਈ, ਠੀਕ ਆ ਬਾਈ। ਹੂੰ, ਹਾਂ, ਫੁੱਲ ਕੱਦ ਆ ਬਾਈ, ਫੁੱਲ ਬਰੀਡ ਆ।
ਹਾਂ, ਕਿਉਂ ਬਾਹਰ ਕੱਢੀ ਆ, ਰੇਟ ਵੀ ਜਾਇਜ਼ ਹੀ ਪਾਇਆ ਆਪਾਂ, ਬਾਹਲਾ ਰੇਟ ਨਹੀਂ ਪਾਇਆ।
ਬਾਕੀ ਬਾਈ ਦੀ ਗੱਲ ਸਹੀ ਆ, ਵੱਡੀ ਗੱਲ ਬਾਈ ਨੇ ਰੇਟ ਆ ਜਿਹੜਾ ਜਮਾ ਜਾਇਜ਼ ਪਾਇਆ। ਠੀਕ ਆ।
ਹਾਂ, ਕਿਉਂ ਐਵੇਂ ਫਿਰ ਚੱਲ ਆਇਆ ਕਰਨ ਵਾਲਾ ਕੋਈ ਫਾਇਦਾ ਨਹੀਂ। ਠੰਡੀ ਲੈ, ਠੰਡੀ ਪਾਣੀ ਦਾ ਹੁਣ ਫੇਰ ਬਹਿ ਜਾ, ਕੋਈ ਚੱਕਰ
ਹੂੰ, ਵਾਧੇ ਘਾਟੇ ਵਾਲੇ ਚੱਕਰਾਂ 'ਚ ਬਾਈ ਕਹਿੰਦਾ ਨਾ ਪੈਣਾ ਨਾ ਪਾਉਣਾ, ਠੀਕ ਹੈ ਕਿ ਨਹੀਂ?
ਹਾਂ ਲੈ
ਸੌਦਾ ਮੰਨ ਕੇ ਚਲੋ ਹੋਇਆ ਪਿਆ, ਬਸ ਫਿੱਟ ਆਉਣ ਦੀ ਦੇਰ ਆ, ਠੀਕ ਹੈ ਕਿ ਨਹੀਂ?
ਬਸ ਬਸ। ਹਾਂ, ਚਾਹੇ ਅਗਲਾ ਡੰਗ ਤੋਂ ਡੰਗ ਚੋ ਕੇ ਲੈ ਜਾ, ਆਪਾਂ ਨੂੰ ਤਾਂ ਵੀ ਕੋਈ ਚੱਕਰ ਨਹੀਂ।
ਤੇ ਓਕੇ ਬਾਈ, ਤੇ ਕਿਸੇ ਵੀਰ ਨੂੰ ਵੈੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ।
ਹਾਂ।
ਧੰਨਵਾਦ ਬਾਈ।